ਉਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਕਿ ਮੇਰੀ ਹਮਦਰਦੀ ਆ ਉਹਨੂੰ ਨਾ, ਧੱਕੇ ਨਾਲ ਲੈ ਕੇ ਗਿਆ ਭਗਵੰਤ, ਪੁਲਿਸ ਦਾ ਡਰ ਪਾ ਕੇ, ਪਰਚਿਆਂ ਦਾ ਡਰ ਪਾ ਕੇ, ਵਰਨਾ ਗੋਲਡੀ ਕਿਉਂ ਜਾਂਦਾ? ਸੋ ਜਿਹੜੇ ਆਦਮੀ ਦੀ ਵਾਈਫ ਦੀ ਇੰਨੀ ਤੋਹੀਨ ਕੀਤੀ ਹੋਵੇ ਭਗਵੰਤ ਮਾਨ ਨੇ, ਹੁਣ ਉਹਦੀ ਜਾ ਕੇ ਝੋਲੀ 'ਚ ਤੂੰ ਜਦੋਂ ਬਹਿ ਗਿਆ ਵਾ, ਤੇ ਉਹਦੇ ਬਾਰੇ ਮੈਂ ਹੁਣ ਕੀ ਕਹਿ ਸਕਦਾ? ਜਿਹੜੇ ਕਾਇਰ ਹੁੰਦੇ ਨਾ, ਰੋਜ਼ ਮਰਦੇ ਨੇ, ਦਿਨ 'ਚ ਤਿੰਨ ਵਾਰੀ ਮਰਦੇ ਨੇ। ਜਿਹੜਾ ਬੰਦਾ ਦਲੇਰ ਆ, ਜੁਰਤ ਵਾਲਾ, ਉਹ ਇੱਕ ਵਾਰੀ ਮੌਤ ਆਉਂਦੀ ਉਹਨੂੰ। ਔਰ ਮੇਰੀ ਗੱਲ ਯਾਦ ਰੱਖਿਓ, ਆ ਕੈਮਰੇ ਤੇ ਰਿਕਾਰਡ ਕਰ ਲਓ, ਸਾਲ ਡੇਢ ਸਾਲ ਬਾਅਦ ਗੋਲਡੀ ਮੁੜ ਕੇ ਕਾਂਗਰਸ ਦੀ ਫਿਰ ਦਰਵਾਜ਼ੇ ਤੇ ਖੜਾ ਹੋਊਗਾ ਕਿ ਮੈਨੂੰ ਵਾਪਸ ਲੈ ਲਓ, ਕਿਉਂਕਿ ਇਹਨਾਂ ਨੇ ਕਰਨਾ ਕੁਝ ਨਹੀਂ ਉਹਦਾ।
ਪਰ ਗੋਲਡੀ ਨੇ ਕਿਹਾ ਕਿ ਮੈਂ ਚੱਲ ਪਿਆ ਸੀ ਜੀ, ਸ਼ੁਰੂਆਤ ਹੋਈ, ਪਰ ਉਸ ਤੋਂ ਬਾਅਦ ਖਹਿਰਾ ਸਾਹਿਬ ਨੇ ਬਿਲਕੁਲ ਕੋਈ ਮੈਸੇਜ ਨਹੀਂ ਕਰਿਆ ਵੀ ਗੋਲਡੀ ਸਾਡੇ ਨਾਲ ਚੱਲਣਾ ਜਾਂ
ਉਹ ਨਾ, ਉਹ ਝੂਠ ਬੋਲ ਰਿਹਾ ਵਾ। ਉਹ ਸਾਰਾ ਕੁਝ ਮੇਰੇ ਟੈਲੀਫੋਨ 'ਚ ਰਿਕਾਰਡ ਆ। ਇੱਕ ਮੀਟਿੰਗ ਰੱਖੀ ਗਈ ਸੀਗੀ ਵਕੀਲਾਂ ਦੀ, ਉਹਨੂੰ ਮੈਂ ਇੱਕ ਰਾਤ ਪਹਿਲਾਂ ਕਾਲਾਂ ਕੀਤੀਆਂ, ਨਹੀਂ ਚੱਕਿਆ। ਉਹਨੂੰ ਮੈਂ ਮੈਸੇਜ ਪਾਇਆ, ਕੋਈ ਜਵਾਬ ਨਹੀਂ ਦਿੱਤਾ। ਸਵੇਰੇ ਉੱਠ ਕੇ ਫਿਰ ਕਾਲਾਂ ਕੀਤੀਆਂ, ਫੇਰ ਨਹੀਂ ਚੱਕਿਆ। ਬਹਾਨੇ ਸਾਜ਼ੀ ਹੁੰਦੀ ਹੈ। ਜਦੋਂ ਆਪਾਂ ਫਰਜ਼ ਕਰੋ ਮਨ ਬਣਾ ਲਿਆ ਕਿ ਆਪਾਂ ਜਾਣਾ ਵਾ, ਫਿਰ ਕੋਈ ਨਾ ਕੋਈ ਬਹਾਨਾ ਤਾਂ ਘੜਨਾ ਹੀ ਹੈ। 35 ਸਾਲ ਦੀ ਉਮਰ ਵਿੱਚ ਉਹਨੂੰ ਐਮਐਲਏ ਬਣਾ ਦਿੱਤਾ, ਸੰਗਰੂਰ ਦਾ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ, ਫਿਰ ਉਸ ਨੂੰ ਤੁਹਾਡਾ ਲੋਕ ਸਭਾ ਤੋਂ ਟਿਕਟ ਦੇ ਦਿੱਤੀ। ਹੁਣ ਜਿਹੜੇ ਬੰਦੇ ਨੂੰ 75,000 ਵੋਟ ਪਈ ਹੈ, ਉਹਨੂੰ ਪਾਰਟੀ ਕਿੱਦਾਂ ਨੋਮੀਨੇਟ ਕਰਦੇ, ਦੁਬਾਰਾ ਕਿਉਂ ਟਿਕਟ ਦੇ ਦੇਵੇ? ਹਾਰਨ ਵਾਸਤੇ ਦੇਵੇ? ਜੇ ਫੋਨ ਹੀ ਨਹੀਂ ਅਟੈਂਡ ਕਰਨਾ, ਐਂ ਕਰੋ, ਉਹਨੂੰ ਕਹਿ ਮੈਨੂੰ ਕਾਲ ਰਿਕਾਰਡ ਕੱਢ ਕੇ ਦਿਖਾ ਕਿ ਖਹਿਰੇ ਨੇ ਮੈਨੂੰ ਕਿੰਨੀਆਂ ਕਾਲਾਂ ਕੀਤੀਆਂ ਨਾਰਾਜ਼ਗੀ ਦੇ ਵਿੱਚ। ਜੇ ਫੋਨ ਚੱਕਣਾ ਹੀ ਨਹੀਂਗਾ ਤੇ ਫਿਰ ਫੋਨ ਕੀ ਕਰੂਗਾ ਜੀ? ਮਨਾਵਾਂਗੇ ਕਿੱਦਾਂ ਜੀ?
ਨੁਕਸਾਨ ਕਿੰਨਾ ਕੁ ਲੱਗਦਾ, ਨੁਕਸਾਨ ਹੋ ਸਕਦਾ ਜੀ?
ਤੁਹਾਨੂੰ ਲੱਗਦਾ ਉਹਦਾ ਨੁਕਸਾਨ ਹੋਊਗਾ? ਮੈਨੂੰ ਲੱਗਦਾ ਫਾਇਦਾ ਹੋ ਗਿਆ ਧੂਰੀ ਦੇ ਵਿੱਚ। ਗੋਲਡੀ ਇੰਨਾ ਡਰਿਆ ਹੋਇਆ ਵਾ, ਕੱਲ ਇਹਨੇ ਕੋਈ ਵੀਡੀਓ ਪਾਈ ਮੇਰੇ ਖਿਲਾਫ ਲਾਈਵ, ਮੁੜ ਕੇ ਆਪਣੇ ਪੇਜ ਤੋਂ ਡਿਲੀਟ ਕਰ। ਜਿਹੜੇ ਭਗਵੰਤ ਮਾਨ ਨੇ ਛੋਟੇਪੁਰ ਨਹੀਂ ਰਹਿਣ ਦਿੱਤਾ, ਫੂਲਕਾ ਨਹੀਂ ਰਹਿਣ ਦਿੱਤਾ, ਡਾਕਟਰ ਗਾਂਧੀ ਨਹੀਂ ਰਹਿਣ ਦਿੱਤਾ, ਘੁੱਗੀ ਨਹੀਂ ਰਹਿਣ ਦਿੱਤਾ, ਖਹਿਰਾ ਨਹੀਂ ਰਹਿਣ ਦਿੱਤਾ, ਉਹ ਗੋਲਡੀ ਨੂੰ ਝੱਲੂਗਾ?
ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਮੌਜੂਦ ਨੇ। ਕੰਪੇਨ ਲਗਾਤਾਰ ਜਾਰੀ ਆ, ਗੱਲਬਾਤ ਵੀ ਕਰਾਂਗੇ। ਸੁਖਪਾਲ ਸਿੰਘ ਖਹਿਰਾ ਜੋ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ, ਜੋ ਕੰਪੇਨ ਆ ਲਗਾਤਾਰ ਜਾਰੀ ਆ, ਲਗਾਤਾਰ ਚੱਲ ਰਹੀ ਆ, ਲਗਾਤਾਰ ਹਰ ਰੋਜ਼ ਵੱਡੀ ਗਿਣਤੀ 'ਚ ਪਿੰਡਾਂ ਨੂੰ ਸੰਬੋਧਨ ਕਰਦੇ ਨੇ, ਪ੍ਰਚਾਰ ਕਰਦੇ ਨੇ। ਖਹਿਰਾ ਸਾਹਿਬ, ਖਹਿਰਾ ਸਾਹਿਬ, ਕਿਵੇਂ ਚੱਲ ਰਹੀ ਹੈ ਕੰਪੇਨ? ਤੇ ਕਾਫੀ ਪਿੰਡ ਕੱਢਣੇ ਪੈਂਦੇ ਹੋਣਗੇ ਤਾਂ ਕੰਪਲੀਟ ਹੋਣਾ ਜੀ ਸਾਰਾ ਸਿਸਟਮ।
ਦੇਖੋ, ਇਹ ਹਲਕਾ ਹੈਗਾ ਬਹੁਤ ਵੱਡਾ। ਹਾਂ ਮਾਤਾ।
ਦੇਖੀ, 7 ਸਾਲ ਹੋ ਗਏ ਪ੍ਰਾਹੁਣੇ ਮਾਰੇ ਨੂੰ, ਭੁੱਖੇ ਬੈਠੇ ਨੇ, ਕੁਛ ਨਹੀਂ ਬਣਿਆ।
ਕੋਈ ਨਹੀਂ, ਕਰਾਂਗੇ ਇਹਨਾਂ ਦਾ ਬੇਟੇ ਹਾਂ, ਕਰ ਮੈਂ।
ਸੰਘੇੜਿਆਂ ਦਾ। ਢਾਬਾ ਉਹਦਾ।
ਹਾਂ, ਮੈਂ ਕਰਾਂ।
ਠੀਕ ਹੈ ਜੀ, ਬਹੁਤ ਵੱਡਾ ਹਲਕਾ।
ਦੇਖੋ, ਵੱਡਾ ਹਲਕਾ ਵਾ, ਇਹਨੂੰ ਸਾਰਾ ਤਾਂ ਨਹੀਂ ਕਵਰ ਹੋਣਾ because ਸਮਾਂ ਬੜਾ ਥੋੜਾ ਵਾ। ਪਰ ਅਸੀਂ ਪਿੰਡਾਂ 'ਚ ਵੜ ਗਏ ਆ। ਹਲੇ ਵੀ ਲੋਕਾਂ ਦਾ ਨਾ ਵਾਢੀ ਦਾ ਸੀਜ਼ਨ ਆ, ਹਲੇ ਵੀ ਲੋਕੀ ਆਪਣੇ ਕੰਮਕਾਰ 'ਚ ਬਹੁਤ ਬਿਜ਼ੀ ਨੇ, ਪਰ ਫਿਰ ਵੀ ਸਾਡਾ ਚੰਗਾ ਇਕੱਠ ਮੱਠ ਹੋ ਰਿਹਾ। ਨਾਲੇ ਮੇਰੀ ਜਿਹੜੀ ਲੜਾਈ ਹੈਗੀ ਨਾ, ਉਹ ਇਕੱਲੀ ਇੱਕ ਪਾਰਟੀ ਤੱਕ ਸੀਮਤ ਨਹੀਂ ਗੀ। ਮੈਨੂੰ ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਅਕਾਲੀ ਵੀ ਬਹੁਤ ਸਪੋਰਟ ਕਰ ਰਹੇ ਨੇ ਔਰ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ, ਦੂਸਰੀਆਂ ਪਾਰਟੀਆਂ ਦੇ, ਜਿੱਦਾਂ ਇਸ ਪਿੰਡ 'ਚ ਸਾਡੇ ਇੱਕ ਬੜੇ ਕਾਮਰੇਡ ਸਾਹਿਬ, ਅੱਛੇ ਸਿਆਣੇ, ਉਹ ਕਿਸਾਨ ਜਥੇਬੰਦੀਆਂ, ਇਹ ਸਾਰਿਆਂ ਦੇ ਸਮਰਥਨ ਮਿਲ ਰਿਹਾ। ਸੋ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਠੀਕ ਹੈ ਜੀ।
ਠੀਕ ਹੈ, ਦਲਵੀਰ ਗੋਲਡੀ ਨੂੰ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਤੁਸੀਂ, ਉਸ ਤੋਂ ਬਾਅਦ ਕਾਫੀ ਦਿਨ ਉਹਨਾਂ ਨੇ ਕੰਪੇਨ ਵੀ ਕਰਾਈ, ਫਿਰ ਕਿਵੇਂ ਕੀ ਲੱਗਿਆ ਤੁਹਾਨੂੰ, ਕਿਵੇਂ ਮਨ
ਉਹਦੇ ਬਾਰੇ ਬਹੁਤਾ ਨਹੀਂ ਕਹਿਣਾ। ਉਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਕਿ ਮੇਰੀ ਹਮਦਰਦੀ ਆ ਉਹਨੂੰ ਨਾ, ਧੱਕੇ ਨਾਲ ਲੈ ਕੇ ਗਿਆ ਭਗਵੰਤ, ਪੁਲਿਸ ਦਾ ਡਰ ਪਾ ਕੇ, ਪਰਚਿਆਂ ਦਾ ਡਰ ਪਾ ਕੇ, ਵਰਨਾ ਗੋਲਡੀ ਕਿਉਂ ਜਾਂਦਾ? ਉਸ ਦੀ ਵਾਈਫ ਬੀਬੀ ਸਿਮਰਤ ਕੌਰ ਨੂੰ ਇਹਨਾਂ ਨੇ ਕਿੰਨਾ ਜਲੀਲ ਕੀਤਾ ਜਿਮਨੀ ਚੋਣ 'ਚ। ਇੱਕ ਬੰਦੇ ਨੇ ਉਹਦੇ ਪਿੱਛੇ ਟੈਂਪੂ ਲਾ ਰੱਖਿਆ, ਉਹਨੂੰ ਵਿਚਾਰੀ ਨੂੰ ਬੋਲਣ ਨਹੀਂ ਦਿੱਤਾ ਕਿਤੇ। ਔਰ ਜਿਹੜੇ ਬੰਦੇ ਨੇ ਟੈਂਪੂ ਲਾਇਆ ਸੀ, ਭਗਵੰਤ ਮਾਨ ਨੇ ਉਹਨੂੰ ਬਾਅਦ 'ਚ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ। ਸੋ ਜਿਹੜੇ ਆਦਮੀ ਦੀ ਵਾਈਫ ਦੀ ਇੰਨੀ ਤੋਹੀਨ ਕੀਤੀ ਹੋਵੇ ਭਗਵੰਤ ਮਾਨ ਨੇ, ਹੁਣ ਉਹਦੀ ਜਾ ਕੇ ਝੋਲੀ 'ਚ ਤੂੰ ਜਦੋਂ ਬਹਿ ਗਿਆ ਵਾ, ਤੇ ਉਹਦੇ ਬਾਰੇ ਮੈਂ ਹੁਣ ਕੀ ਕਹਿ ਸਕਦਾ? ਇਹ ਤਾਂ ਉਹਦੀ ਆਪਣੀ ਕਮਜ਼ੋਰੀ ਆ, ਵਰਨਾ ਕੋਈ ਵੀ ਗੈਰਤਮੰਦ ਬੰਦਾ ਇਦਾਂ ਜਾ ਕੇ ਗੋਡੇ ਨਹੀਂ ਟੇਕਦਾ। ਪੰਜਾਬ ਦੇ ਬੰਦੇ ਇਦਾਂ ਡਰਨ ਵਾਲੇ ਨਹੀਂਗੇ, ਤੇ ਜਿਹੜੇ ਡਰ ਗਏ ਉਹ ਖਤਮ ਹੋ ਗਏ। ਜਿਹੜੇ ਕਾਇਰ ਹੁੰਦੇ ਨਾ, ਰੋਜ਼ ਮਰਦੇ ਨੇ, ਦਿਨ 'ਚ ਤਿੰਨ ਵਾਰੀ ਮਰਦੇ ਨੇ। ਜਿਹੜਾ ਬੰਦਾ ਦਲੇਰ ਆ, ਜੁਰਤ ਵਾਲਾ, ਉਹ ਇੱਕੋ ਵਾਰੀ ਮੌਤ ਆਉਂਦੀ ਉਹਨੂੰ। ਸਾਡੇ ਜਿਹੜੇ ਪੁਰਖੇ, ਸਾਡੇ ਬਜ਼ੁਰਗ, ਸਾਡੇ ਗੁਰੂ ਸਾਹਿਬਾਨ, ਤੁਸੀਂ ਦੇਖੋ ਆ ਨਿੱਕੇ ਨਿੱਕੇ ਬੱਚੇ ਸਾਹਿਬਜ਼ਾਦੇ ਇੱਕੋ ਵਾਰੀ ਮੌਤ ਮਰੇ ਆ ਤੇ ਲੱਖਾਂ ਦੇ ਜੋੜ ਮੇਲੇ ਲੱਗਦੇ ਨੇ ਅੱਜ ਕੱਲ੍ਹ। ਸੋ ਬੰਦੇ ਨੂੰ ਥੋੜਾ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ, ਉਹਦੇ ਬਾਰੇ ਮੈਂ ਇਹੀ ਕਹੂੰਗਾ।
ਬਿਲਕੁਲ, ਪਰ ਗੋਲਡੀ ਨੇ ਕਿਹਾ ਕਿ ਮੈਂ ਚੱਲ ਪਿਆ ਸੀ ਜੀ, ਸ਼ੁਰੂਆਤ ਹੋਈ, ਪਰ ਉਸ ਤੋਂ ਬਾਅਦ ਖਹਿਰਾ ਸਾਹਿਬ ਨੇ ਬਿਲਕੁਲ ਕੋਈ ਮੈਸੇਜ ਨਹੀਂ ਕਰਿਆ ਵੀ ਗੋਲਡੀ ਸਾਡੇ ਨਾਲ ਚੱਲਣਾ ਜਾਂ
ਉਹ ਨਾ, ਉਹ ਝੂਠ ਬੋਲ ਰਿਹਾ ਵਾ। ਉਹ ਸਾਰਾ ਕੁਝ ਮੇਰੇ ਟੈਲੀਫੋਨ 'ਚ ਰਿਕਾਰਡ ਆ। ਇੱਕ ਮੀਟਿੰਗ ਰੱਖੀ ਗਈ ਸੀਗੀ ਵਕੀਲਾਂ ਦੀ, ਉਹਨੂੰ ਮੈਂ ਇੱਕ ਰਾਤ ਪਹਿਲਾਂ ਕਾਲਾਂ ਕੀਤੀਆਂ, ਨਹੀਂ ਚੱਕਿਆ। ਉਹਨੂੰ ਮੈਂ ਮੈਸੇਜ ਪਾਇਆ, ਕੋਈ ਜਵਾਬ ਨਹੀਂ ਦਿੱਤਾ। ਸਵੇਰੇ ਉੱਠ ਕੇ ਫਿਰ ਕਾਲਾਂ ਕੀਤੀਆਂ, ਫੇਰ ਨਹੀਂ ਚੱਕਿਆ। ਤੇ ਜਦੋਂ ਮੈਂ ਮੀਟਿੰਗ ਤਾਂ 12 ਵਜੇ ਸੀਗੀ, ਮੈਂ ਤਾਂ ਉਹਨੂੰ 8 ਵਜੇ ਸਵੇਰੇ ਤੜਕੇ, 4 ਘੰਟੇ ਦਾ ਟਾਈਮ ਸੀਗਾ। ਇਹ ਕਹਿਣਾ ਕਿ ਮੈਨੂੰ ਬੁਲਾਇਆ ਨਹੀਂ, ਮੈਨੂੰ ਪੁੱਛਿਆ ਨਹੀਂ, ਉਹ ਗਲਤ ਹੈ ਸਾਰਾ। ਉਹ ਇੱਕ ਬਹਾਨੇਸਾਜ਼ੀ ਹੁੰਦੀ ਹੈ। ਜਦੋਂ ਆਪਾਂ ਫਰਜ਼ ਕਰੋ ਮਨ ਬਣਾ ਲਿਆ ਕਿ ਆਪਾਂ ਜਾਣਾ ਵਾ, ਫਿਰ ਕੋਈ ਨਾ ਕੋਈ ਬਹਾਨਾ ਤਾਂ ਘੜਨਾ ਹੀ ਆ। ਫਿਰ ਕਹਿੰਦਾ ਮੈਨੂੰ ਕਾਂਗਰਸ ਨੇ ਜੀ ਅਣਗੌਲਿਆ ਕੀਤਾ। ਤੁਸੀਂ ਮੈਨੂੰ ਦੱਸੋ, 35 ਸਾਲ ਦੀ ਉਮਰ ਵਿੱਚ ਉਹਨੂੰ ਐਮਐਲਏ ਬਣਾ ਦਿੱਤਾ, ਸੰਗਰੂਰ ਦਾ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ, ਫਿਰ ਉਸ ਨੂੰ ਤੁਹਾਡਾ ਲੋਕ ਸਭਾ ਤੋਂ ਟਿਕਟ ਦੇ ਦਿੱਤੀ। ਹੁਣ ਜਿਹੜੇ ਬੰਦੇ ਨੂੰ 75,000 ਵੋਟ ਪਈ ਹੈ, ਉਹਨੂੰ ਪਾਰਟੀ ਕਿੱਦਾਂ ਨੋਮੀਨੇਟ ਕਰਦੇ, ਦੁਬਾਰਾ ਕਿਉਂ ਟਿਕਟ ਦੇ ਦੇਵੇ? ਹਾਰਨ ਵਾਸਤੇ ਦੇਵੇ? ਸਿਰਫ ਇਸ ਕਰਕੇ ਦੇਵੇ ਕਿਉਂਕਿ ਗੋਲਡੀ ਨਾਰਾਜ਼ ਹੋ ਜਾਊਗਾ? ਥੋੜਾ ਬਹੁਤਾ ਆਪਣੇ ਅੰਦਰ ਗਿਰੇਬਾਨ 'ਚ ਵੀ ਝਾਤ ਮਾਰਨੀ ਚਾਹੀਦੀ ਨਾ। ਇਸ ਕਰਕੇ ਉਹ ਹੁਣ ਕਹਾਣੀ ਉਹਦੀ ਹੋਰ ਆ, ਕਹਾਣੀ ਉਹ ਕੇਸਾਂ ਦੀ ਆ, ਇਨਕੁਆਇਰੀਆਂ ਦੀ ਆ, ਜਾਂ ਲਾਲਚ ਹੋਊਗਾ ਉਹਦੇ ਮਨ 'ਚ। ਉਸ ਕਹਾਣੀ ਨੂੰ ਪਰਦਾ ਪਾਉਣ ਵਾਸਤੇ ਇਹ ਕਹੇਗਾ ਕਿ ਕਾਂਗਰਸ ਨੇ ਮੈਨੂੰ ਪੁੱਛਿਆ ਨਹੀਂ। ਹੋਰ ਕਿੱਦਾਂ ਪੁੱਛੇ? ਸਾਡੀ ਪਾਰਟੀ 'ਚ ਮੈਂ ਬੰਦੇ, ਸਿਬੀਆ ਸਾਹਿਬ ਲਾ ਲਓ, ਸੁਰਿੰਦਰਪਾਲ, ਐਕਸ ਐਮਐਲਏ ਅੱਜ, ਇਹ 78 ਵਿੱਚ ਬਣ ਗਿਆ ਸੀ ਜੀ ਯੂਥ ਦਾ ਪ੍ਰਧਾਨ ਤੇ 2007 ਵਿੱਚ ਮੇਰੇ ਨਾਲ ਐਮਐਲਏ ਬਣਿਆ, 29 ਸਾਲ ਲੱਗੇ ਉਹਨੂੰ। ਤੇ ਤੈਨੂੰ ਤਾਂ ਯਾਰ 35 ਸਾਲਾਂ 'ਚ ਹੀ ਬਣਾਤਾ ਸੀਗਾ। ਤੇ ਉਹ ਸਿਬੀਆ ਤਾਂ ਪਾਰਟੀ ਛੱਡ ਕੇ ਨਹੀਂ ਗਿਆ, ਅੱਜ ਵੀ ਬੈਠਾ ਉੱਥੇ। ਸੋ ਇਸ ਕਰਕੇ ਇਹ ਬਹਾਨੇਬਾਜ਼ੀ ਹੁੰਦੀ।
ਬਿਲਕੁਲ, ਕਹਿੰਦੇ 4 ਦਿਨ ਐਮਐਲਏ ਹੋਸਟਲ ਵੀ ਬੈਠਿਆ ਰਿਹਾ ਮੈਂ, ਮੈਨੂੰ ਕਾਲ ਨਹੀਂ ਕੀਤੀ ਜੀ, ਇੱਥੋਂ ਤੱਕ ਵੀ ਕਿਸੇ ਨੇ ਮੈਨੂੰ ਮਨਾਉਣ ਦੀ ਕੋਸ਼ਿਸ਼ ਨਹੀਂ
ਨਹੀਂ, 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 4 ਦਿਨ ਤਾਂ ਲਾਏ ਨਹੀਂ ਜੀ ਇਹਨੇ। ਅੱਜ ਇੱਕ ਸ਼ੇਅਰ ਲਿਖਿਆ ਵਾ, ਇੱਕ ਦਿਨ ਵਿੱਚ ਪਾਇਆ ਤੇ ਅਗਲੇ ਦਿਨ ਜਾ ਕੇ ਉਹ ਉਹਨਾਂ ਨਾਲ ਸ਼ਾਮਲ ਹੋ ਗਿਆ। 4 ਦਿਨ ਕਿੱਥੇ ਦਿੱਤੇ ਜੀ?
ਠੀਕ ਹੈ।
ਸਮਝ ਗਏ ਨਾ? ਔਰ ਸਭ ਨੇ ਕੋਸ਼ਿਸ਼, ਜੇ ਤੂੰ ਫੋਨ ਹੀ ਨਹੀਂ ਅਟੈਂਡ ਕਰਨਾ, ਐਂ ਕਰੋ, ਉਹਨੂੰ ਕਹਿ ਮੈਨੂੰ ਕਾਲ ਰਿਕਾਰਡ ਕੱਢ ਕੇ ਦਿਖਾ ਕਿ ਖਹਿਰੇ ਨੇ ਮੈਨੂੰ ਕਿੰਨੀਆਂ ਕਾਲਾਂ ਕੀਤੀਆਂ ਨਾਰਾਜ਼ਗੀ ਦੇ ਵਿੱਚ। ਜੇ ਫੋਨ ਚੱਕਣਾ ਹੀ ਨਹੀਂਗਾ ਤੇ ਫਿਰ ਫੋਨ ਕੀ ਕਰੂਗਾ ਜੀ? ਮਨਾਵਾਂਗੇ ਕਿੱਦਾਂ ਜੀ?
ਫਿਰ ਨੁਕਸਾਨ ਕਿੰਨਾ ਕੁ ਲੱਗਦਾ, ਨੁਕਸਾਨ ਹੋ ਸਕਦਾ ਜਿਵੇਂ?
ਤੁਹਾਨੂੰ ਲੱਗਦਾ ਵਾ ਕਿ ਜਿਹੜੇ ਲੋਕੀ ਮੌਕਾ ਪ੍ਰਸਤੀ ਦੀ ਰਾਜਨੀਤੀ ਕਰਕੇ ਤੁਹਾਨੂੰ ਕਿਸੇ ਨੂੰ ਧੋਖਾ ਦੇ ਕੇ ਜਾਂਦੇ ਨੇ, ਤੁਹਾਨੂੰ ਲੱਗਦਾ ਉਹਦਾ ਨੁਕਸਾਨ ਹੋਊਗਾ? ਮੈਨੂੰ ਲੱਗਦਾ ਫਾਇਦਾ ਹੋ ਗਿਆ ਧੂਰੀ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਜਿਹੜੇ ਵਿਚਾਰੇ ਇਹਦੇ ਉਲਟ ਲੜਦੇ ਰਹੇ, ਉਹਨਾਂ ਨੇ ਕਿਹਾ ਭਗਵੰਤ ਨੇ ਲਿਆ ਕੇ ਸਾਡੇ ਸਿਰ ਫੇਰ ਬਿਠਾਤਾ ਇਹਨੂੰ। ਹੁਣ ਫਰਜ਼ ਕਰੋ ਤੁਸੀਂ ਇਸ ਇਲਾਕੇ 'ਚੋਂ ਚੋਣ ਲੜੀ, ਮੈਂ ਦੂਜੀ ਪਾਰਟੀ ਦਾ ਵਰਕਰ ਆ, ਠੀਕ ਆ, ਮੈਂ ਬਸਤਾ ਪਾਨ ਦਾ ਫੜਿਆ ਵਾ, ਮੈਂ ਤੇਰੇ ਖਿਲਾਫ ਲੜੀ ਜਾਣਾ, ਲੜੀ ਜਾਣਾ, ਲੜੀ ਜਾਣਾ, ਤੇ ਬਾਅਦ 'ਚ ਪਤਾ ਲੱਗਦਾ ਕਿ ਤੂੰ ਘੁੰਮ ਕੇ ਮੇਰੀ ਪਾਰਟੀ ਦੇ ਫਿਰ ਮੇਰੇ ਉੱਤੇ ਆ ਕੇ ਬਹਿ ਗਿਆ ਵਾ। ਸੋ ਇਸ ਕਰਕੇ ਉਹ ਵਰਕਰ ਵੀ ਡਿਮੋਰਲਾਈਜ਼ ਹੋਏ ਨੇ।
ਠੀਕ ਹੈ, ਸਰਪੰਚ ਪੰਚ ਇਕੱਠੇ ਹੋਏ, ਤੁਸੀਂ ਵੀ ਪਹੁੰਚੇ ਸੀ ਉੱਥੇ, ਧੂਰੀ ਹਲਕੇ ਦੇ ਨਗਰ ਕੌਂਸਲਰ ਨੇ ਜਿਹੜੇ ਉਹ ਵੀ ਇਕੱਠੇ ਹੋਏ, ਕੀ ਲੱਗਦਾ ਤੁਹਾਨੂੰ, ਉਹ ਤਾਂ ਮਤਲਬ ਖੜੇ ਨੇ ਪਾਰਟੀ ਨਾਲ ਉਵੇਂ ਦੇ ਉਵੇਂ?
ਕੇਡਰ ਪੂਰਾ ਖੜਾ ਵਾ, ਉਹ ਕੋਈ ਕੇਡਰ ਇਹਦੇ ਨਾਲ ਨਹੀਂ ਗਿਆ। ਔਰ ਤੁਸੀਂ ਦੇਖੋ ਇੱਕ ਵਾਰੀ, ਗੋਲਡੀ ਇੰਨਾ ਡਰਿਆ ਹੋਇਆ ਵਾ, ਕੱਲ ਇਹਨੇ ਕੋਈ ਵੀਡੀਓ ਪਾਈ ਮੇਰੇ ਖਿਲਾਫ ਲਾਈਵ, ਮੁੜ ਕੇ ਆਪਣੇ ਪੇਜ ਤੋਂ ਡਿਲੀਟ ਕਰਤੀ, ਕਿਉਂਕਿ ਉੱਥੇ ਥੱਲੇ ਕਮੈਂਟ ਇੰਨੇ ਗੰਦੇ ਆ ਗਏ ਲੋਕਾਂ ਦੇ। ਪੰਜਾਬ ਦੇ ਲੋਕ ਨਾ ਕਦੀ ਵੀ ਮੌਕਾ ਪ੍ਰਸਤ ਬੰਦੇ ਨਾਲ, ਕਾਇਰਾਂ ਨਾਲ, ਕਮਜ਼ੋਰ ਨਾਲ ਨਹੀਂ ਖੜੇ ਹੁੰਦੇ। ਉਹ ਹਮੇਸ਼ਾ ਹੌਸਲੇ ਵਾਲੇ ਬੰਦੇ ਨਾਲ ਖੜੇ ਹੁੰਦੇ, ਸੱਚ ਨਾਲ ਖੜੇ ਹੁੰਦੇ ਆ। ਜਿਹੜੇ ਬੰਦੇ ਤੇ ਜ਼ੁਲਮ ਹੁੰਦਾ, ਲੋਕੀ ਉਹਦਾ ਸਾਥ ਦਿੰਦੇ, ਜ਼ਾਲਮ ਦਾ ਕਦੀ ਸਾਥ ਨਹੀਂ ਦਿੱਤਾ ਅਜੇ ਤਾਈਂ ਪੰਜਾਬ ਨੇ। ਸੋ ਇਸ ਕਰਕੇ ਮੇਰੇ ਹਿਸਾਬ ਨਾਲ ਹੁਣ ਆਪਣਾ ਕਰੀਅਰ ਖਰਾਬ ਕੀਤਾ ਵਾ। ਔਰ ਮੇਰੀ ਗੱਲ ਯਾਦ ਰੱਖਿਓ, ਆ ਕੈਮਰੇ ਤੇ ਰਿਕਾਰਡ ਕਰ ਲਓ, ਸਾਲ ਡੇਢ ਸਾਲ ਬਾਅਦ ਗੋਲਡੀ ਮੁੜ ਕੇ ਕਾਂਗਰਸ ਦੀ ਫਿਰ ਦਰਵਾਜ਼ੇ ਤੇ ਖੜਾ ਹੋਊਗਾ ਕਿ ਮੈਨੂੰ ਵਾਪਸ ਲੈ ਲਓ, ਕਿਉਂਕਿ ਇਹਨਾਂ ਨੇ ਕਰਨਾ ਕੁਝ ਨਹੀਂ ਉਹਦਾ। ਜਿਹੜੇ ਭਗਵੰਤ ਮਾਨ ਨੇ ਛੋਟੇਪੁਰ ਨਹੀਂ ਰਹਿਣ ਦਿੱਤਾ, ਫੂਲਕਾ ਨਹੀਂ ਰਹਿਣ ਦਿੱਤਾ, ਡਾਕਟਰ ਗਾਂਧੀ ਨਹੀਂ ਰਹਿਣ ਦਿੱਤਾ, ਘੁੱਗੀ ਨਹੀਂ ਰਹਿਣ ਦਿੱਤਾ, ਖਹਿਰਾ ਨਹੀਂ ਰਹਿਣ ਦਿੱਤਾ, ਉਹ ਗੋਲਡੀ ਨੂੰ ਝੱਲੂਗਾ? ਜਿਹੜੇ ਕੇਜਰੀਵਾਲ ਨੇ ਪ੍ਰਸ਼ਾਂਤ ਭੂਸ਼ਣ ਕੱਢਤਾ ਜਿਹਨੇ 5 ਕਰੋੜ ਦਿੱਤਾ ਸੀ, ਕੁਮਾਰ ਵਿਸ਼ਵਾਸ ਕੱਢ ਦਿੱਤਾ ਕਲਾਕਾਰ, ਉਹਨਾਂ ਨੇ ਉਹ ਯੋਗਿੰਦਰ ਯਾਦਵ ਕੱਢ ਦਿੱਤਾ, ਅਸ਼ੂਤੋਸ਼ ਕੱਢ ਦਿੱਤਾ, ਉਹ ਤੁਹਾਡਾ ਖਿਆਲ ਹੈ ਕਿ ਕਿਸੇ ਹੋਰ ਪਾਰਟੀ ਦੇ ਬੰਦੇ ਆ? ਇਹ ਵਰਤ ਰਹੇ ਨੇ ਸਾਰਿਆਂ ਨੂੰ ਉਹਨਾਂ ਨੂੰ। ਇਹ ਸਾਰੀਆਂ ਤਿਤਲੀਆਂ ਬਣਾ ਕੇ ਵਰਤ ਕੇ ਉਹ ਮਾਰਨੀਆਂ ਚੱਕ ਕੇ।
ਠੀਕ ਹੈ, ਪਰ ਗੋਲਡੀ ਕਹਿ ਰਹੇ ਨੇ ਸੀਐਮ ਭਗਵੰਤ ਮਾਨ ਨੂੰ ਕਿ ਤੁਹਾਡੀ ਝੋਲੀ ਸਦਾ ਲਈ ਪੈ ਗਿਆ, ਜਦੋਂ ਉੱਥੇ ਪ੍ਰੈਸ ਕਾਨਫਰੰਸ ਸੀ।
ਉਹ ਤਾਂ 2 ਦਿਨ ਮੇਰੇ, ਜਦੋਂ ਮੈਨੂੰ ਘਰ ਸੱਦਿਆ ਵਾ, ਇਹਦੇ ਦੋਨਾਂ ਨੇ ਨਾਅਰੇ ਲਾਏ ਮੇਰੇ ਹੱਕ ਵਿੱਚ, ਮੈਨੂੰ ਕਿਹਾ ਕਿ ਖਹਿਰਾ ਬਹੁਤ ਤਕੜਾ ਫਾਈਟਰ ਹੈ। ਜੇ 2 ਦਿਨਾਂ ਬਾਅਦ ਮੁੱਕਰ ਸਕਦਾ ਤੇ ਝੋਲੀ ਜ਼ਿੰਦਗੀ ਦੀ ਕਿੱਦਾਂ ਆਪਾਂ ਭਰੋਸਾ ਕਰ ਲਾਂਗੇ ਸਟੇਟਮੈਂਟ ਦਾ? ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪਰ ਚਲੋ, ਉਹਦੇ ਬਾਰੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਮੈਨੂੰ ਲੱਗਦਾ ਉਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ। ਸੋ ਇਸ ਕਰਕੇ ਮੇਰੀ ਇਹ ਤੋਂ ਜ਼ਿਆਦਾ ਉਹਦੇ ਬਾਰੇ ਕੋਈ ਬਿਆਨਬਾਜ਼ੀ ਨਹੀਂ ਗੀ। ਮੈਂ ਪੰਜਾਬ ਦੀ ਲੜਾਈ ਲੜਨੀ ਆ, ਨਸ਼ਿਆਂ ਦੇ ਖਿਲਾਫ ਲੜਨਾ ਵਾ, NSA ਦੇ ਖਿਲਾਫ ਲੜਨਾ ਵਾ, ਜ਼ਹਿਰੀਲੇ ਪਾਣੀ ਦੇ ਕਰਕੇ ਕੈਂਸਰ ਫੈਲਿਆ ਉਹਦੇ ਖਿਲਾਫ ਲੜਨਾ ਵਾ, ਕਿਸਾਨਾਂ ਦੀ ਬਹੁਤ ਵੱਡੀਆਂ ਮੰਗਾਂ ਪਈਆਂ ਨੇ ਉਹ ਲੜਨਾ, ਸ਼ੁਭਕਰਨ ਦਾ ਕਤਲ ਹੋਇਆ ਉਹਦੇ ਲੜਨਾ, ਸਿੱਧੂ ਮੂਸੇਵਾਲਾ ਮਾਰਤਾ ਸਾਡਾ ਇੱਕ ਇੱਕ ਹੀਰੇ ਵਰਗਾ ਬੰਦਾ, ਉਹਦੀ ਲੜਾਈ ਲੜਨੀ ਆ। ਇੰਨੇ ਮੁੱਦੇ ਲੜਨ ਵਾਸਤੇ, ਘੱਗਰ ਦਾ ਕਹਿਰ ਮੱਚਦਾ, ਉਹਦੀ ਲੜਾਈ, ਆਪਾਂ ਇਹ ਤਾਂ ਛੋਟੀ ਮੋਟੀਆਂ ਲੜਾਈਆਂ ਛੱਡ ਦਈਏ। ਇਹਨਾਂ ਨੇ ਜੋ ਕਰਨਾ ਕਰ ਲੈਣ ਦਿਓ, ਕੋਈ ਗੱਲ ਨਹੀਂ। ਧੰਨਵਾਦ ਜੀ।
ਸੁਖਪਾਲ ਸਿੰਘ ਖਹਿਰਾ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਜੋ ਕਹਿ ਰਹੇ ਨੇ ਕਿ ਦਲਵੀਰ ਸਿੰਘ ਗੋਲਡੀ ਚਲੇ ਤਾਂ ਗਏ ਪਰ ਉਹਨਾਂ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਜੋ ਵੀ ਕਾਂਗਰਸ ਦਾ ਕੇਡਰ ਆ ਉਹ ਸਾਡੇ ਨਾਲ ਮੌਜੂਦ ਆ ਅਤੇ ਸਾਡੀ ਕੰਪੇਨ 'ਚ ਹਿੱਸਾ ਲੈ ਰਿਹਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.